ਆ ਵੀ ਤਾਂ ਚੱਲੇ। ਓਏ ਆਪਾਂ ਅੱਗੇ ਨਾਨੀ ਦੇ ਬਹਾਨੇ ਆ ਜਾਂਦੇ ਸੀ। ਏ ਵੀਰੇ, ਤੂੰ ਕਿਉਂ ਪਾ ਗਿਆ ਸਾਡੇ?
ਦੇਖੋ ਜੀ, ਮੇਰਾ ਮੁੰਡਾ 30 ਸਾਲ ਦਾ ਸੀ, ETT ਕਰੀ ਜਾਂਦਾ ਸੀ, 2 ਮਹੀਨੇ ਰਹਿ ਗਏ ਸੀ, ਕੱਲਾ ਮੇਰੇ ਲੜਕਾ ਸੀ। ਠੀਕ ਹੈ ਜੀ। ਇਹਨੇ ਘਰੋਂ ਜਾ ਕੇ ਕਿਸੇ ਤੋਂ ਚਿੱਟਾ ਲਿਆ, ਚਿੱਟਾ ਲੈ ਕੇ ਇੰਜੈਕਸ਼ਨ ਲਾਇਆ ਆਪਣੇ ਬੱਸ ਅੱਡੇ 'ਚ। ਠੀਕ ਹੈ ਜੀ। ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਉੱਥੇ ਡਿੱਗਿਆ ਪਿਆ। ਮੇਰੇ ਜਾਣ ਤੋਂ ਪਹਿਲੇ ਹੀ ਲੈ ਗਏ ਸੀ ਚੱਕ ਕੇ। ਉੱਥੇ ਖੁਦ ਥਾਣੇਦਾਰ ਵੀ, ASI ਵੀ ਪਹੁੰਚ ਗਿਆ ਸੀ। ਠੀਕ ਹੈ ਜੀ। ਤੇ ਮੈਂ ਪ੍ਰਸ਼ਾਸਨ ਮੂਹਰੇ ਇਹੀ ਰਿਕੁਐਸਟ ਕਰਦਾ ਵੀ ਮੇਰਾ ਤਾਂ ਘਰ ਉੱਜੜ ਗਿਆ, ਇਕੱਲੇ ਹੀ ਸੀ ਮੇਰੇ, ਮੇਰੇ ਤਾਂ ਜਿੰਦਾ ਲੱਗ ਗਿਆ ਤੇ ਹੋਰਾਂ ਦੇ ਨਾ ਲੱਗੇ ਜਿੰਦਾ। ਹੋਰਾਂ ਦੇ ਪੁੱਤ ਬਚਾਉਣ ਵਾਸਤੇ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਇਹ 'ਤੇ ਕੰਟਰੋਲ ਕੀਤਾ ਜਾਵੇ। ਸਾਡੇ ਤਲਵੰਡੀ ਸਾਬੋ ਤੋਂ ਇੱਕ ਸਾਡੇ ਧਾਰਮਿਕ ਜਗ੍ਹਾ ਹੈ, ਪਵਿੱਤਰ ਜਗ੍ਹਾ ਹੈ, ਚੌਥਾ ਤਖਤ ਹੈ, ਫਿਰ ਵੀ ਇੱਥੇ ਨਸ਼ਾ ਕਿਉਂ ਨਹੀਂ ਰੁਕ ਰਿਹਾ? ਤੇ ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦਾ ਵੀ ਮੇਰਾ ਤਾਂ ਚਲਿਆ ਗਿਆ, 30 ਸਾਲ ਦਾ ਇਕੱਲਾ ਹੀ ਸੀ, ਤੇ ਹੋਰ ਦਾ ਨਾ ਕਿਸੇ ਦਾ ਵਿਚਾਰੇ ਦਾ ਕੋਈ ਇਕੱਲਾ ਪੁੱਤ ਜਾਂ ਦੋ ਪੁੱਤ ਚਲੇ ਜਾਣ। ਇਹ ਨਸ਼ੇ ਤੇ ਪੂਰੇ ਤੋਂ ਪੂਰਾ ਕੰਟਰੋਲ ਕੀਤਾ ਜਾਵੇ। ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ, ਜਦੋਂ ਇਹ 'ਤੇ ਕੰਟਰੋਲ ਨਹੀਂ ਕਰ ਰਿਹਾ। ਹੋਰ ਚੀਜ਼ ਕੋਈ ਮਿਲਦੀ ਨਹੀਂ, ਚਿੱਟਾ ਜਿੱਥੋਂ ਮਰਜ਼ੀ ਲੈ ਲਓ ਤਲਵੰਡੀ 'ਚ।
ਕੋਈ ਕੰਟਰੋਲ ਨਹੀਂ ਕਰ ਰਿਹਾ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕੋਈ ਕੰਟਰੋਲ ਨਹੀਂ ਕਰ ਰਿਹਾ। ਜੇ ਕੰਟਰੋਲ ਕਰਿਆ ਹੁੰਦਾ, ਮੇਰਾ ਲੜਕਾ ਮਰਦਾ ਨਹੀਂ ਸੀ।
ਠੀਕ।
ਠੀਕ ਹੈ ਜੀ। ਹਾਂ, ਮੈਂ ਇਹ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦਾ।
ਬੜੇ ਚਾਵਾਂ ਨਾਲ ਪਾਲਿਆ ਸੀ ਤੁਸੀਂ, ਉਮੀਦ ਸੀ।
ਮੈਂ ਚਾਵਾਂ ਨਾਲ ਪਾਲਿਆ ਸੀ, ਕੱਲਾ ਕੱਲਾ ਮੇਰੇ ਜਵਾਕ ਸੀ, ਮੈਂ ਬਹੁਤ ਚਾਵਾਂ ਨਾਲ ਪਾਲਿਆ ਸੀ। ਠੀਕ ਹੈ ਜੀ। ਤੇ ਅੱਜ ਮੇਰਾ ਜਵਾਕ ਰਾਖ ਬਣ ਗਿਆ ਤੇ ਮੈਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ ਹੈ। ਉਹ ਪ੍ਰਸ਼ਾਸਨ ਇਹਦੇ ਕੰਨੀ ਧਿਆਨ ਦੇਵੇ, ਜਿਨ੍ਹਾਂ ਦੇ ਘਰਾਂ ਨੂੰ ਜਿੰਦੇ ਲੱਗੀ ਜਾਂਦੇ ਆ, ਉਹਨਾਂ ਕੰਨੀ ਧਿਆਨ ਦੇਵੇ, ਉਹਨਾਂ ਤੇ ਸਖਤੀ ਕਰੇ ਚਿੱਟੇ ਵਾਲਿਆਂ ਤੇ।
ਤੁਹਾਡਾ?
ਮੇਰਾ ਨਾਮ ਹਰਬੰਸ ਸਿੰਘ ਆ ਜੀ।
ਮੈਂ ਕੀ ਕਹਿਣਾ ਚਾਹੁੰਦੇ ਹੋ? ਦੇਖੋ, ਤਲਵੰਡੀ ਸਾਬੋ ਚ ਲਗਾਤਾਰ ਚਿੱਟੇ ਨਾਲ ਮੌਤਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਅਫਸੋਸ ਦੀ ਗੱਲ ਹੈ ਤੇ ਪ੍ਰਸ਼ਾਸਨ ਵਾਸਤੇ ਬੜੇ ਸ਼ਰਮ ਦੀ ਗੱਲ ਹੈ ਜੀ। ਪਿਛਲੇ 10 ਦਿਨਾਂ ਤੋਂ ਇੱਥੇ ਤਿੰਨ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਜੋ ਕਿ ਦੋ ਡੈੱਡ ਬੋਡੀਆਂ ਤਾਂ ਬੱਸ ਸਟੈਂਡ ਤਲਵੰਡੀ ਸਾਬੋ ਵਿੱਚੋਂ ਮਿਲੀਆਂ ਹੈ। ਇੱਕ ਅੱਜ ਤੋਂ 10 ਦਿਨ ਪਹਿਲਾਂ ਮਿਲੀ ਸੀਗੀ, ਇੱਕ 24 ਤਰੀਕ ਨੂੰ 108 ਐਂਬੂਲੈਂਸ ਨੇ ਚੱਕੀ ਸੀਗੀ, ਇੱਕ ਰਾਤੀ ਚੱਕੀ ਹੈ। ਜੋ ਰਾਤੀ ਚੱਕੀ ਹੈ, ਇਹ ਮਾਪਿਓ ਦਾ ਇਕਲੌਤਾ ਪੁੱਤਰ ਸੀਗਾ। ਇਹ ਲੜਕੇ ਦੀ ਮਦਰ ਮਰੀ ਹੈ ਵਿਚਾਰੇ ਦੀ, ਇਹਦੇ ਫਾਦਰ ਸਾਹਿਬ ਟੀਚਰ ਰਿਟਾਇਰ ਨੇਗੇ, ਉਹ ਬਿਲਕੁਲ ਹੀ ਇਕੱਲੇ ਰਹਿ ਗਏ।
ਪ੍ਰਸ਼ਾਸਨ ਦਾ ਇਸ ਗੱਲ ਵੱਲ ਕੋਈ ਧਿਆਨ ਨਹੀਂ ਕਿ ਸ਼ਹਿਰ ਵਿੱਚ ਚਿੱਟਾ ਸ਼ਰੇਆਮ ਵਿਕ ਰਿਹਾ ਹੈਗਾ, ਇਹ ਤੇ ਕੋਈ ਰੋਕਥਾਮ ਨਹੀਂ ਹੋ ਰਹੀ। ਉਹ ਮਾਂ ਪਿਓ ਦਾ ਇਕਲੌਤਾ ਪੁੱਤਰ ਰਾਤ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ, ਆਪਦੇ ਮਾਂ ਪਿਓ ਨੂੰ ਰੋਂਦੇ ਹੋਏ, ਮਾਂ ਨੂੰ ਪਿਓ ਨੂੰ ਰੋਂਦੇ ਹੋਏ ਛੱਡ ਕੇ। ਮਾਂ ਤਾਂ ਵਿਚਾਰੇ ਦੀ ਪਹਿਲਾਂ ਹੀ ਮਰੀ ਆ, ਉਹਦਾ ਬਾਪ ਇਸ ਟਾਈਮ ਬਿਲਕੁਲ ਇਕੱਲਾ ਰਹਿ ਚੁੱਕਿਆ ਹੈ, ਜਿਹਦਾ ਕੋਈ ਸਹਾਰਾ ਨਹੀਂ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਰਹਿੰਦੇ ਨੌਜਵਾਨਾਂ ਨੂੰ ਬਚਾਇਆ ਜਾਵੇ। ਜੋ ਤਲਵੰਡੀ ਵਿੱਚ ਨਸ਼ਿਆਂ ਦਾ ਦਰਿਆ ਇਸ ਟਾਈਮ ਵਗ ਰਿਹਾ ਹੈ, ਉਹ ਤੇ ਠੱਲ ਪਾ ਕੇ ਉਸ ਨੂੰ ਰੋਕਿਆ ਜਾਵੇ, ਦੋਸ਼ੀਆਂ ਨੂੰ ਫੜ ਕੇ ਬਣਦੀ ਸਜ਼ਾਵਾਂ ਦੇ ਕੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਜਾਵੇ।
ਜਿਹੜੀ ਰਾਤ ਡੈੱਡ ਬੋਡੀ ਉਹਦੇ ਵਿੱਚ ਹੀ ਮਤਲਬ ਚਿੱਟਾ ਕੋਲੇ ਪਿਆ ਸੀ ਜਾਂ ਟੀਕਾ ਤੁਸੀਂ ਦੇਖਿਆ ਹੋਊ?
ਹਾਂ ਜੀ, ਉਹਦੇ ਤੁਸੀਂ ਦੇਖੋ, ਵੀਡੀਓ ਦੇਖੋ, ਉਹ ਲੜਕੇ ਦੇ ਕੋਲੇ ਹੀ ਸਿਰੰਜ ਤੇ ਕੋਲੇ ਹੀ ਉਹਦਾ ਨੀਡਲ, ਸਾਰਾ ਕੁਝ ਕੋਲੇ ਹੀ ਪਿਆ ਜੀ, ਬਿਲਕੁਲ ਕੋਲੇ ਮਿਲਿਆ ਤੇ ਇਹ ਬੱਸ ਸਟੈਂਡ ਦੇ ਵਿੱਚੋਂ ਮਿਲਿਆ। ਵੱਡੇ ਸ਼ਰਮ ਦੀ ਗੱਲ ਤਾਂ ਇਹ ਆ ਵੀ ਜਿੱਥੇ ਪਬਲਿਕ ਦਾ ਆਉਣਾ ਜਾਣਾ, ਉੱਥੋਂ ਡੈੱਡ ਬੋਡੀਆਂ ਮਿਲ ਰਹੀਆਂ। ਜਿਹੜੀ 10 ਦਿਨ ਪਹਿਲਾਂ ਮਿਲੀ ਆ ਉਹ ਵੀ ਉੱਥੋਂ ਮਿਲੀ, ਜੋ ਰਾਤ ਮਿਲੀ ਉਹ ਵੀ ਉੱਥੋਂ ਮਿਲੀ।
ਇਤਿਹਾਸਕ ਸਥਾਨ ਹੈ, ਦਸਮੇਸ਼ ਪਿਤਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਕੀ ਮੰਗ ਕਰਦੇ ਹੋ ਮੁੱਖ ਮੰਤਰੀ ਤੋਂ ਤੁਸੀਂ?
ਅਸੀਂ ਇਹ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਅਸੀਂ ਸੀਐਮ ਸਾਹਿਬ ਤੋਂ ਇੱਕੋ ਹੀ ਮੰਗ ਕਰਦੇ ਹਾਂ ਵੀ ਨਸ਼ਿਆਂ ਨੂੰ ਠੱਲ ਪਾਈ ਜਾਵੇ, ਨਸ਼ਿਆਂ ਨੂੰ ਠੱਲ ਪਾਈ ਜਾਵੇ ਤਾਂ ਕਿ ਜੋ ਨੌਜਵਾਨ ਨਸ਼ੇ ਕਰਦੇ ਹਨ ਉਹਨਾਂ ਨੂੰ ਉਸ ਤੋਂ ਰੋਕਿਆ ਜਾਵੇ ਤੇ ਉਹਨਾਂ ਦੇ ਮਾਪਿਓ ਦੇ ਹਿਰਦਿਆਂ ਨੂੰ ਸ਼ਾਂਤ ਕੀਤਾ ਜਾਵੇ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਅਦ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।